ਕੋਰਟ ਦੇ ਆਦੇਸ਼ਾਂ ਤੇ ਪੰਜਾਬ ਸਰਕਾਰ ਨੂੰ ਇਹ ਇਲੈਕਸ਼ਨ ਕਰਾਣੀ ਪਈ। ਇਲੈਕਸ਼ਨ ਪਹਿਲਾਂ ਹੀ ਬੜੀ ਡਿਲੇ ਹੋਈ, ਤਿੰਨ ਸਾਲ ਇਲੈਕਸ਼ਨ ਲੇਟ ਕੀਤੀ ਇਹਨਾਂ ਨੇ। ਔਰ ਇਲੈਕਸ਼ਨ ਦੇ ਵਿੱਚ ਜੋ ਤੁਸੀਂ ਹੁਣ ਸਾਰੇ ਦੇਖ ਹੀ ਰਹੇ ਹੋ ਕਿ ਕੱਲ ਇਹਨਾਂ ਨੇ ਡੈਮੋਕ੍ਰੇਸੀ ਦਾ ਘਾਣ ਕੀਤਾ। ਸਾਡੇ ਕੈਂਡੀਡੇਟ ਦੋਨੋਂ ਬਲਾਕਾਂ ਦੇ ਵਿੱਚ ਚਾਰ ਜ਼ਿਲ੍ਹਾ ਪਰਿਸ਼ਦ ਦੇ ਕੈਂਡੀਡੇਟ ਸੀਗੇ, ਉਹਨਾਂ ਦੇ ਅਸੀਂ ਕਾਗਜ਼ ਪਰਸੋਂ ਭਰਾਏ ਨੇ ਔਰ ਚਾਰੋਂ ਕੈਂਡੀਡੇਟ ਹਾਜ਼ਰ ਹੋ ਕੇ ਪੇਪਰ ਸਹੀ ਕਰਾ ਕੇ ਉੱਥੇ ਆਏ ਨੇ, ਜਿਹਦੀ ਸਕਰੂਟਨੀ ਅੱਜ ਹੋਣੀ ਹੈ। ਸਾਨੂੰ ਖਦਸ਼ਾ ਹੈ ਕਿ ਉਹਦੇ ਵਿੱਚ ਵੀ ਇਹਨਾਂ ਨੇ ਸਾਡੇ ਕਾਗਜ਼ ਰਿਜੈਕਟ ਕਰਨਗੇ। ਕੱਲ ਸਾਡੇ ਉੱਨੀ ਕੈਂਡੀਡੇਟ ਸਨੌਰ ਬਲਾਕ ਦੇ ਸੀਗੇ, ਉੱਨੀ ਹੀ ਕੈਂਡੀਡੇਟ ਭੁੱਲਰਹੇੜੀ ਬਲਾਕ ਦੇ ਸੀ। ਸਨੌਰ ਬਲਾਕ ਦੇ ਵਿੱਚ ਇਹਨਾਂ ਨੇ ਤਿੰਨ ਸੌ ਬੰਦਾ ਬਾਹਰੋਂ ਲਿਆਂਦਾ ਹੋਇਆ ਸੀ ਜਿਹੜਾ ਸਨੌਰ ਦਾ ਨਹੀਂ ਸੀ। ਔਰ ਪੁਲਿਸ ਦੇ ਸਾਹਮਣੇ ਮੈਂ ਉੱਥੇ ਕਿਹਾ, ਤੁਸੀਂ ਸੋਸ਼ਲ ਮੀਡੀਆ ਤੇ ਦੇਖਿਆ ਕਿ ਬੰਦੇ ਆਇਡੈਂਟੀਫਾਈ ਕਰ ਲਓ, ਸਾਨੂੰ ਪ੍ਰੋਟੈਕਸ਼ਨ ਦਿਓ, ਸਾਡੀਆਂ ਫਾਈਲਾਂ ਨਾ ਖੋਹੀਆਂ ਜਾਣ। ਲੇਕਿਨ ਸਾਡੀਆਂ ਅੱਠ ਫਾਈਲਾਂ ਕੱਲ ਇਹਨਾਂ ਨੇ, ਜਿਹੜੇ ਅਸੀਂ ਅੰਦਰ ਰਿਟਰਨਿੰਗ ਅਫਸਰ ਕੋਲ ਵੀ ਬੰਦੇ ਕੈਂਡੀਡੇਟ ਭੇਜਤੇ, ਗਵਾਹ ਭੇਜਤੇ, ਦੋ ਦੋ ਗਵਾਹ ਸੀਗੇ ਇੱਕ ਇੱਕ ਕੈਂਡੀਡੇਟ ਦੇ ਨਾਲ, ਉੱਥੋਂ ਵੀ ਸਾਡੀਆਂ ਫਾਈਲਾਂ ਰਿਟਰਨਿੰਗ ਅਫਸਰ ਕੋਲ, ਜਿੱਥੇ ਡੀਐਸਪੀ ਆਪ ਬੈਠਾ ਸੀ, ਜਿੱਥੇ ਐਸਡੀਐਮ ਸੁਖਪਾਲ ਸਿੰਘ ਬੈਠੇ ਸੀ, ਉੱਥੋਂ ਵੀ ਸਾਡੀਆਂ ਫਾਈਲਾਂ ਚੱਕ ਕੇ ਪਾੜੀਆਂ ਗਈਆਂ। ਰਸਤੇ 'ਚ ਵੀ ਸਾਡੇ ਕੈਂਡੀਡੇਟਾਂ ਦੀਆਂ ਫਾਈਲਾਂ ਖੋਹੀਆਂ ਗਈਆਂ। ਪੁਲਿਸ ਸਾਰੀ ਇੱਕ ਮੂਕ ਦੂਰਦਰ ਸੀਗੇ, ਜਿਹੜਾ ਮਿਊਟ ਸਪੈਕਟੇਟਰਸ। ਪੁਲਿਸ ਨੇ ਕੁਝ ਨਹੀਂ ਕੀਤਾ ਔਰ ਬੰਦੇ ਬਾਹਰੋਂ ਹਾਇਰ ਕੀਤੇ ਲਿਆਂਦੇ ਗਏ। ਸਾਡੇ ਜਿਹੜੀਆਂ ਪੰਜਾਹ ਪਰਸੈਂਟ ਲੇਡੀਜ਼ ਕੈਂਡੀਡੇਟ ਸੀਗੀਆਂ, ਪੰਜਾਹ ਪਰਸੈਂਟ ਵਿੱਚ ਐਸਸੀ ਲੇਡੀ ਸਾਡੀਆਂ, ਸਾਡੀਆਂ ਬੀਸੀ ਲੇਡੀਜ਼, ਸਾਡੇ ਜ਼ਮੀਂਦਾਰਾਂ ਦੀਆਂ, ਉਹਨਾਂ ਦੇ ਨਾਲ ਜੋ ਇਹਨਾਂ ਨੇ ਕੱਲ ਕੀਤਾ, ਲੇਡੀਜ਼ ਤੋਂ ਕਈ ਓਲਡ ਲੇਡੀਜ਼ ਵੀ ਸੀਗੀਆਂ ਜਿਹੜੀਆਂ ਸੱਤਰ ਸੱਤਰ ਸਾਲ ਦੀ, ਉਹਨਾਂ ਤੋਂ ਇਹਨਾਂ ਨੇ ਧੱਕੇ ਮਾਰ ਕੇ ਕਾਗਜ਼ ਖੋਏ ਗਏ। ਔਰ ਲੇਡੀ ਪੁਲਿਸ ਉੱਥੇ ਸੀ, ਮੈਂ ਆਪ ਮੌਜੂਦ ਸੀ ਔਰ ਉੱਥੇ ਦੱਸਿਆ ਗਿਆ ਲੇਡੀਜ਼ ਨੂੰ, ਇੱਕ ਸਾਡੇ ਨਗਾਵਾਂ ਤੋਂ ਲੇਡੀ ਉੱਥੇ ਇੰਜਰ ਹੋ ਗਈ, ਉਹਨੂੰ ਚੱਕ ਕੇ ਲੈ ਕੇ ਗਏ, ਪੰਜ ਲੇਡੀ ਕਾਂਸਟੇਬਲਾਂ ਦੇ ਸਾਹਮਣੇ ਉਹਨੂੰ ਸਿੱਟ ਕੇ ਤੇ ਉਹਦੇ ਕਾਗਜ਼ ਖੋਏ ਗਏ।
ਇਹ ਐਸਐਸਪੀ ਸਾਹਿਬ ਨੇ ਜੋ ਹਦਾਇਤ ਕੱਲ ਦਿੱਤੀ ਸੀ, ਜਿਹੜੀ ਸਾਰੇ ਸੋਸ਼ਲ ਮੀਡੀਆ ਤੇ ਹੈ, ਕਾਂਗਰਸ ਵੱਲੋਂ ਵੀ ਪ੍ਰਤਾਪ ਸਿੰਘ ਬਾਜਵਾ ਨੇ ਇਲੈਕਸ਼ਨ ਕਮਿਸ਼ਨ ਨੂੰ ਉਹ ਸਾਰੀ ਸ਼ਿਕਾਇਤ ਕੀਤੀ ਹੈ। ਹੋਰ ਪਾਰਟੀਆਂ ਨੇ ਵੀ ਹਾਈ ਕੋਰਟ ਜਾ ਕੇ ਪੰਜਾਬ ਦੇ ਪਟਿਆਲੇ ਦੇ ਐਸਐਸਪੀ ਨੇ ਜੋ ਹਦਾਇਤਾਂ ਦਿੱਤੀਆਂ ਸੀ ਕਿ ਇਹਨਾਂ ਨੂੰ ਘਰਾਂ 'ਚ ਰੋਕ ਲਓ, ਇਹਨਾਂ ਨੂੰ ਰਾਹਾਂ ਤੇ ਰੋਕ ਲਓ, ਔਰ ਬਾਕੀ ਜਦੋਂ ਅੰਦਰ ਵੜ ਗਏ ਫਿਰ ਆਰਓ ਤੇ ਛੱਡ ਦਿਓ, ਜਿਹਦੇ ਕਾਗਜ਼ ਰਿਜੈਕਟ ਕਰਦੇ ਤੁਸੀਂ ਬਾਹਰ ਬਸ ਲਾਅ ਐਂਡ ਆਰਡਰ ਮੇਨਟੇਨ ਕਰ ਲਓ। ਇਹ ਹਦਾਇਤਾਂ ਨਾਲੇ ਉਹਨੇ ਆਪਣੀ ਇਹਦੇ ਚ ਐਗਰੀ ਕੀਤਾ ਕਿ ਅਸੀਂ ਕਾਰਪੋਰੇਸ਼ਨ ਦੀਆਂ ਚੋਣਾਂ 'ਚ ਡੀਸੀ ਦੇ ਦਫ਼ਤਰ 'ਚ ਗੁੰਡਾਗਰਦੀ ਕੀਤੀ ਸੀ। ਇਹ ਐਸਾ ਬਦਲਾਅ ਪੰਜਾਬ ਦੇ ਲੋਕਾਂ ਨੇ ਪਹਿਲੀ ਵਾਰ ਦੇਖਿਆ। ਸਾਡੇ ਸਨੌਰ ਦੇ ਵਿੱਚ ਮਿਊਨਿਸਪਲ ਕਮੇਟੀ ਦੀ ਚੋਣ ਕੁਝ ਮਹੀਨੇ ਪਹਿਲਾਂ ਹੋਈ, ਸਾਡੇ ਇੱਕ ਵੀ ਕਾਗਜ਼ ਨਹੀਂ ਸੀ ਭਰਨ ਦਿੱਤਾ ਗਿਆ ਮਿਊਨਿਸਪਲ ਕਮੇਟੀ ਦੀ ਚੋਣ 'ਚ। ਸਾਡੀ ਕਾਰਪੋਰੇਸ਼ਨ ਦੀ ਚੋਣ, ਦੋ ਸਾਡੀਆਂ ਵਾਰਡਾਂ ਆਉਂਦੀਆਂ ਨੇ, ਦੋਨੋਂ ਵਾਰਡਾਂ ਸਾਡੀ ਇਹਨਾਂ ਨੇ ਇਲੈਕਟ ਕਿ ਜਿਹੜਾ ਮਰਜ਼ੀ ਚੋਣ ਲੜ ਸਕਦਾ, ਜਿਹੜਾ ਮਰਜ਼ੀ ਵੋਟ ਪਾ ਸਕਦਾ, ਇਹ ਸਾਨੂੰ ਕਨਸਟੀਟਿਊਸ਼ਨਲ ਹੱਕ ਹੈ, ਸਾਡੀ ਰਾਈਟ ਹੈ। ਉਹ ਰਾਈਟ ਸਾਡੇ ਹਲਕੇ 'ਚ ਖੋਈ ਗਈ ਹੈ। ਕੋਈ ਸਰਪੰਚ ਬਣਨਾ ਚਾਹੁੰਦਾ, ਕੋਈ ਮਿਊਨਿਸਪਲ ਕਮੇਟੀ ਦਾ ਮੈਂਬਰ ਬਣਨਾ ਚਾਹੁੰਦਾ, ਕੋਈ ਜ਼ਿਲ੍ਹਾ ਪਰਿਸ਼ਦ ਦਾ ਮੈਂਬਰ ਬਣਨਾ ਚਾਹੁੰਦਾ, ਕੋਈ ਬਲਾਕ ਸੰਮਤੀ ਦੇ ਮੈਂਬਰ ਬਣਨਾ ਚਾਹੁੰਦੇ ਸੀ, ਲੇਕਿਨ ਇਹ ਸਰਕਾਰ ਨੇ ਬਿਲਕੁਲ ਜੋ ਮਨੀਸ਼ ਸਿਸੋਡੀਆ ਨੇ ਕਿਹਾ ਸੀ, ਸ਼ਾਮ ਦਾਮ ਦੰਡ ਭੇਦ ਲੜਾਈ ਦੁੱਖ ਸੁੱਖ, ਉਹ ਸਾਰੀ ਚੀਜ਼ ਨੂੰ ਇਹਨਾਂ ਨੇ ਇੰਪਲੀਮੈਂਟ ਕੀਤਾ ਔਰ ਸਾਡੇ ਐਸਐਸਪੀ ਸਾਹਿਬ ਨੇ ਬਾਖੂਬੀ ਉਹ ਲਾਗੂ ਮਨੀਸ਼ ਸਿਸੋਡੀਆ ਦੇ ਆਰਡਰ ਪਟਿਆਲੇ 'ਚ ਕੀਤੇ ਨੇ। ਇਹ ਇਕੱਲਾ ਮੇਰੇ ਹਲਕੇ ਦਾ ਨਹੀਂ, ਮੈਂ ਸਿਰਫ ਆਪਣੇ ਹਲਕੇ ਦਾ ਦੱਸ ਸਕਦਾ, ਬਾਕੀ ਵੀ ਸਾਰੇ ਹਲਕਿਆਂ ਦੇ ਵਿੱਚ ਆਹ ਗੁੰਡਾਗਰਦੀ ਹੋਈ ਹੈ। ਔਰ ਅਸੀਂ ਹੁਣ ਤੁਹਾਡੇ ਰਾਹੀਂ ਮੈਂ ਦੱਸਣਾ ਚਾਹੁੰਦਾ, ਅੱਜ ਕਾਗਜ਼ਾਂ ਦੇ ਸਾਡੇ ਉੱਥੇ ਚੈੱਕ ਹੋਣੇ ਨੇ ਸਾਰੇ, ਸਕਰੂਟਨੀ ਹੋਣੀ ਹੈ ਕਾਗਜ਼ਾਂ ਦੀ। ਔਰ ਇਹਨਾਂ ਨੇ ਜਿਹੜੇ ਸਾਡੇ ਕਾਗਜ਼ ਭਰੇ ਗਏ ਨੇ, ਬਾਰਾਂ ਤੇਰਾਂ ਕਾਗਜ਼ ਸਾਡੇ ਭਰੇ ਗਏ ਨੇ ਆਪਣੇ ਸਨੌਰ ਬਲਾਕ ਦੇ, ਚਾਰ ਪੰਜ ਕਾਗਜ਼ ਸਾਡੇ ਭਰੇ ਗਏ ਨੇ ਭੁੱਲਰਹੇੜੀ ਬਲਾਕ ਦੇ, ਜ਼ਿਲ੍ਹਾ ਪਰਿਸ਼ਦ ਦੀਆਂ ਚਾਰੋਂ ਸੀਟਾਂ ਦੇ ਭਰੇ ਗਏ ਨੇ। ਇਹ ਜਿਹੜੇ ਉੱਨੀ ਵੀਹ ਕਾਗਜ਼ ਸਾਡੇ ਹੈਗੇ ਨੇ, ਇਹ ਇਹਨਾਂ ਨੂੰ ਵੀ ਰਿਜੈਕਟ ਕਰਨਗੇ। ਔਰ ਅਸੀਂ ਅੱਜ ਪਹਿਲਾਂ ਕਹਿ ਰਹੇ ਹਾਂ ਤੁਹਾਨੂੰ, ਇਹਨਾਂ ਨੂੰ ਪਿੰਡਾਂ ਵਿੱਚ ਜਾਣਾ ਨਹੀਂ ਚਾਹੁੰਦੇ, ਇਹ ਲੋਕਾਂ ਤੋਂ ਜਾ ਕੇ ਫਤਵਾ ਨਹੀਂ ਲੈਣਾ ਚਾਹੁੰਦੇ, ਇਹ ਲੋਕਾਂ ਤੋਂ ਆਪਣਾ ਜਿਹੜਾ ਉਹਨਾਂ ਨੇ ਪਹਿਲਾਂ ਵੋਟਾਂ ਲਈਆਂ ਨੇ, ਦੁਬਾਰਾ ਲੋਕਾਂ ਤੋਂ ਵੋਟ ਨਹੀਂ ਪੈਣ ਦਿੱਤੀ ਵੀ ਇਸ ਹਲਕੇ 'ਚ ਪੰਜਾਂ ਸਾਲ ਨੂੰ ਵੀ ਫੈਸਲਾ ਕਰਨ ਦਾ, ਔਰ ਸਮਾਂ ਆ ਗਿਆ ਪੰਜਾਬ ਦੇ ਲੋਕਾਂ ਨੂੰ ਵੀ ਫੈਸਲਾ ਕਰਨ ਦਾ।
ਮਾਨ ਸਾਹਿਬ, ਕਿਵੇਂ ਦੇਖਦੇ ਹੋ ਸਨੌਰ ਤੇ ਘਨੌਰ ਹਲਕੇ?
ਲਾਅ ਅਬਾਈਡਿੰਗ ਸਿਟੀਜ਼ਨ ਆ, ਜੋ ਵੀ ਲੀਗਲ ਰਸਤਾ ਸਾਡੇ ਲਈ ਹੋਏਗਾ ਅਸੀਂ ਉੱਥੇ ਜਾਵਾਂਗੇ। ਅੱਜ ਦੇ ਕਾਗਜ਼ਾਂ ਦੀ ਸਕ੍ਰੂਟਨੀ ਤੋਂ ਬਾਅਦ ਔਰ ਕੱਲ ਦੇ ਵਿਡਰਾਅ ਤੋਂ ਬਾਅਦ ਇਹਨਾਂ ਦਾ ਕੀ ਰਵੱਈਆ, ਫਿਰ ਅਸੀਂ ਉਹ ਚੀਜ਼ ਲੈ ਕੇ ਆਪਣਾ ਲੀਗਲੀ ਉਹਨੂੰ ਸਟੱਡੀ ਕਰਕੇ ਹਰੇਕ ਦਰਵਾਜ਼ਾ ਖੜਕਾ।
ਮਾਨ ਸਾਹਿਬ, ਚੌਦਾਂ ਤਰੀਕ ਚੋਣਾਂ ਨੇ, ਲੱਗਦਾ ਲੱਗਦਾ ਉਦੋਂ ਵੀ ਧੱਕਾ ਹੋ ਸਕਦਾ ਚੌਦਾਂ ਤਰੀਕ ਨੂੰ ਕਿਸ।
ਧੱਕਾ ਤਾਂ ਇਹਨਾਂ ਨੇ ਹਰੇਕ ਤਰ੍ਹਾਂ ਕਰਨਾ। ਇਹਨਾਂ ਨੇ ਪੋਲਿੰਗ ਬੂਥਾਂ ਦੀ ਕੈਪਚਰਿੰਗ ਕਰਨੀ ਹੈ, ਬਾਈ ਬੈਲਟ ਇਸ ਵਾਰ ਹੋ ਰਹੀ ਹੈ, ਬੈਲਟ ਖੋਏ ਜਾਣਗੇ, ਬੈਲਟ ਦੱਬੇ ਜਾਣਗੇ। ਸਰਪੰਚੀ ਚੋਣਾਂ 'ਚ ਵੀ ਇਹਨਾਂ ਨੇ ਬੈਲਟ। ਜਿਹੜਾ ਇਹਨਾਂ ਦਾ ਰੰਗ ਹੈ ਨਾ ਪੱਗ ਦਾ, ਉਹ ਰੰਗ ਪੰਜਾਬ ਪੁਲਿਸ ਨੂੰ ਬੰਨ੍ਹ ਲੈਣਾ ਚਾਹੀਦਾ। ਉਹਨਾਂ ਨੇ ਵਰਦੀ, ਪੰਜਾਬ ਪੁਲਿਸ ਬੜੀ ਦਲੇਰ ਫੋਰਸ ਸੀ, ਬੜੀ ਅੱਛੀ ਫੋਰਸ ਸੀ। ਇਹ ਜਿਹੜੀ ਪ੍ਰੈਜ਼ੈਂਟ ਲੀਡਰਸ਼ਿਪ ਹੈ ਪੰਜਾਬ ਪੁਲਿਸ ਦੀ, ਇਹਨਾਂ ਨੇ ਵਰਦੀ ਨੂੰ ਕਲੰਕ ਲਗਾ ਦਿੱਤਾ, ਕਲੰਕ, ਕਿ ਇਹਨਾਂ ਦੇ ਸਾਹਮਣੇ ਸਾਡੀਆਂ ਮਾਵਾਂ ਭੈਣਾਂ ਦੇ ਜਦੋਂ ਸਿੱਟੀਆਂ ਨੇ, ਪਰਚੇ ਖੋਏ ਗਏ ਨੇ, ਇਹਨਾਂ ਦੀਆਂ ਲੇਡੀ ਕਾਂਸਟੇਬਲਸ ਕੋਲ ਨੇ, ਇਹਨਾਂ ਨੇ ਮੂੰਹ ਦੂਜੇ ਪਾਸੇ ਮੋੜੇ ਨੇ। ਅਸੀਂ ਕੋਲ ਮੈਂ ਸਾਹਮਣੇ ਖੜ ਕੇ ਦੇਖਿਆ ਸਾਰਾ ਕੁਝ। ਅਸੀਂ ਜਾ ਕੇ ਲੇਡੀਜ਼ ਨੂੰ ਉੱਥੋਂ ਚੱਕਿਆ ਜਿਨ੍ਹਾਂ ਧੱਕੇ ਮਾਰ ਕੇ ਇਹਨਾਂ ਨੇ ਪਰਚੇ ਖੋਏ ਨੇ, ਸਾਡੀਆਂ ਫਾਈਲਸ ਖੋਈਆਂ ਨੇ।
ਬਸ ਠੀਕ ਹੈ।
ਮੁਰਦਾਬਾਦ ਪੰਜਾਬ ਸਰਕਾਰ, ਮੁਰਦਾਬਾਦ ਪੰਜਾਬ ਸਰਕਾਰ, ਮੁਰਦਾਬਾਦ ਮੁਰਦਾਬਾਦ ਮੁਰਦਾਬਾਦ, ਆਮ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ। ਮੁਰਦਾਬਾਦ। ਮੁਰਦਾਬਾਦ।